ਭੱਲਾ ਕਹਿ ਦਿੰਦੇ ਆ, ਭੁੱਲ ਭੁਲੇਖੇ।
ਕੀ ਕਹਿੰਦੇ ਆ?
ਭੱਲਾ ਭੱਲਾ ਭੁੱਲ ਭੁਲੇਖੇ ਕਹਿ ਦਿੰਦੇ ਆ।
ਭੱਲਾ ਭੱਲਾ ਭੁੱਲ ਭੁਲੇਖੇ ਨੇ ਇੱਧਰ ਬਾਈ।
ਪਿੰਡ 'ਚ ਕਹਿੰਦੇ ਆ, ਪਿੰਡ 'ਚ ਦੋ ਨਾਂ ਚੱਲਦੇ ਆ।
ਬਾਈ ਜਿੰਦਰ ਜੰਡ ਵਾਲਾ ਤੇ ਸਾਡਾ ਕੈਮਰਾਮੈਨ।
ਚੱਲਦੇ ਆ।
ਨੰਬਰਦਾਰ ਭਗਤਾ, ਹੈਪੀ।
ਕੀ ਨਾਮ ਬਾਈ ਦਾ? ਹੈਪੀ। ਠੀਕ ਆ ਬਾਈ, ਕਿਹੜਾ ਪਿੰਡ ਹੈ?
ਸ਼ੇਰ ਸਿੰਘ ਵਾਲਾ।
ਹੈਪੀ ਸ਼ੇਰ ਸਿੰਘ ਵਾਲਾ।
ਗਗਨ ਵਧਾਈਆਂ ਤੇ ਰਾਜਨ ਮਰਾਦ ਵਾਲਾ ਇਹ ਕਬੂਤਰਾਂ ਦੇ ਟਾਈਮ
ਇੱਧਰ ਬਾਈ ਖੜੇ ਆ, ਬਾਈ ਸੀਰ ਤੇ ਬਾਈ ਤਾਮਕੋਟ ਵਾਲੇ ਟਿੱਕ ਮਾਰ ਕਰੀ ਜਾਂਦੇ ਆ ਤੇ ਆਨੰਦ ਲਈ ਜਾਂਦੇ ਆ ਬਾਜੀ ਦਾ ਸਾਰੇ। ਬਾਕੀ ਮਾਹੌਲ ਤੁਹਾਨੂੰ ਦਿਖਾਵਾਂਗੇ ਜਦੋਂ ਬਾਜੀ ਦੇ ਕਬੂਤਰ ਥੋੜੇ ਰਹਿ ਗਏ। ਆਹ ਬਾਈ ਬੈਠੇ ਆ ਵਿਹਲੇ ਹੋਏ ਟਾਈਮ ਨਾਲ। ਉਧਰ ਦੇਖੋ ਰਸ਼ ਗੁਰਦੁਆਰਾ ਸਾਹਿਬ ਦੀ ਛੱਤ ਤੇ ਜਿਹੜੇ ਖੜੇ ਆ ਚੁੱਪ ਦੇਖਦੇ ਆ ਆਪਦੇ ਆਪਦੇ ਕਬੂਤਰਾਂ ਨੂੰ।
ਕੀ ਦਾ ਯਾਰ ਬਾਈ ਨੂੰ ਕਹਿ ਦੋਗਾ ਵੀ ਲੈ ਜਾ ਆ ਕੇ।
ਕਿਹੜੇ ਦਾ ਸੀ ਯਾਰ ਆਹ?
ਲਓ ਜੀ, ਉਧਰ ਬਾਈ ਜੀਵਨ ਵਰਗੇ ਫਿਰਦੇ ਆ। ਇੱਕ ਦੇਖਦੇ ਆ ਜੇ ਕੋਈ ਆਪਣੀ ਨਿਗਾਹ 'ਚ ਵੀ ਆ ਗਿਆ ਤਾਂ।
ਟਾਈਮ 'ਚ ਆ ਕਰਦੀ ਉਹ ਮੁੰਡਿਆਂ ਦੀ ਵੀਰੇ। ਆ ਬਲਾਈ ਕਾਪੀ ਵਾਲੇ ਨੂੰ ਨਿਗਾਹ ਰੱਖੀ ਪੁੱਤ। ਬਗਲ ਟੂਸੇ ਵਾਲੀ ਕਿਹਦੀ ਸੀ? ਲਾਲ ਬਗਲ ਦਾ ਟੂਸਾ।
ਗਗਨ ਵਧਾਈਆਂ ਦੇ ਬਹਿ ਗਈ। ਕਿਹੜੀ ਆ?
ਜਾ ਉਹਦੇ ਮੈਂ ਜਾਣਾ ਫਲਾਣਾ।
ਆ ਗਗਨ ਵਧਾਈਆਂ ਦੇ ਨਾਂ ਤੇ ਬਾਈ।
ਆ ਜਾਂਦੇ ਆ ਜਾਂਦੇ ਬਾਈ, ਕੋਈ ਗੱਲ ਨਹੀਂ।
ਜਿਹੜੇ ਕੱਟੇ ਗਏ ਕਬੂਤਰ ਲੈ ਦਿਖਾਈ ਮਾੜੇ ਕਰਾ ਇੱਧਰ।
ਹਾਂ, ਉਹਨਾਂ ਦੀ।
ਇਹ ਵੀ ਤੁਹਾਨੂੰ ਹੱਥ ਨੇ ਬਲੌਗ ਵਿਖਾਵਾਂਗੇ ਫਿਰ। ਬਾਜੀ ਦਾ ਨਜ਼ਾਰਾ ਸਾਰੇ।
ਆ ਦੋਨੇ ਚੱਲ ਰਹਾ।
ਲਓ ਜੀ, ਗੁਰਦੁਆਰਾ ਪਿੰਡ ਤਾਮਕੋਟ ਦਾ।
ਠੀਕ ਹੈ, ਘਰ ਕੋਲੇ ਕੋਠੀ ਤੇ।
ਕਿਹਦੀ ਕਿਹਦੀ ਕਬੂਤਰੀ ਹੈ ਬਈ ਇਹ?
ਇਹ ਦੀਪ ਸੰਗੂ ਧੋਣ ਬਈ।
ਦੀਪ ਸੰਗੂ ਧੋਣ ਦੀ ਬਾਈ ਕਬੂਤਰੀ ਬਹਿ ਗਈ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਸਹੀ।
ਤੁਸੀਂ ਕਿੱਥੇ ਖੜੇ ਆ?
ਚਲਾ ਯਾਰ
ਜਿਹੜਾ ਕਬੂਤਰ ਵੜ ਗਿਆ ਉਹ ਆਂਦਾ।
ਆ ਕੋਠੀ ਦੇ ਚਿੱਟੀ ਦੇ ਦਲਬਾਰ ਡਾਕਟਰ ਦੀ ਤੇ ਮੂਸ਼ੀ ਕਹਿੰਦਾ ਦੱਸ ਦਾਂਗੇ, ਐ ਨਹੀਂ ਪੈਂਦਾ, ਸਾਡੇ ਕੋਲੇ ਆਊਗਾ। ਮਾਮੇ ਦਾ ਬੱਚਾ ਕਹਿ ਨਾ ਕਰ, ਮੈਂ ਤੇਰਾ ਬਹੁਤ ਬੇਤੀ ਆ ਨਾ।
ਹੌਲੀ ਬੋਲਿਆ ਕਰ ਯਾਰ, ਕਾਲੀ ਵਾਲੀ ਕਰਦਾ ਤਰਾ ਯਾਰ। ਲੈ ਬੋਲ।
ਵੀਰ ਕਿੰਨੇ ਟਿੱਕਾ?
ਧੀਰਾ ਖੁੰਨਣ ਕਲਾਂ।
ਆ ਕਰ ਲਓ ਬਾਈ, ਆ ਕਿਹਦੀ ਸੀ ਸੀਰ?
ਧੀਰਾ ਖੋਨਣ ਕਲਾਂ ਬਈ।
ਬਗਲ ਟੂਸਾ। ਇਹ ਕੱਟੀ ਆ ਬਾਈ, ਕੱਟੀ ਆ ਬਾਈ।
ਵੀਰ ਕਬੂਤਰ ਕਿੰਨੇ ਟਿੱਕਾ ਬਈ?
ਵਾਹ
ਨਵੇਂ ਸਿਰੋਂ ਕਰਦਾ ਹੁਣ, ਲਿਖੂਗਾ ਨਾਲ ਲਿਖੂਗਾ ਪਾਸੇ।
ਨਵੇਂ ਸਿਰੋਂ ਕਰਦਾ ਬਈ ਇੱਕ ਮਿੰਟ।
ਕਰ ਲਾ ਬਈ।
ਟਾਈਮ ਦੱਸ ਪਹਿਲਾਂ।
ਸੁਣ ਲਾ, ਇੰਨੇ ਬੰਦੇ ਖੜੇ ਐ, ਉਹਨਾਂ ਦੇ ਆਖੇ ਕੱਟੀ ਜਾਊਗੀ, ਠੀਕ ਆ? ਜੇ ਉਹਨਾਂ ਨੇ ਸੁਣ ਸੁਣ ਦਾ ਇੰਨਾ ਕਬੂਤਰ ਆਇਆ ਸੀ ਹੁਣ ਦੱਸ।
ਉਹ ਵੀਰ ਮੇਰਾ ਨਵੇਂ ਸਿਰੋਂ ਤਿੰਨ ਕਬੂਤਰ ਸਾਫ ਆਏ ਸਾਡੇ ਕੋਲੇ, ਮਨਪ੍ਰੀਤ ਬੱਲੂਆਣਾ, ਗੁਰਵਿੰਦਰ ਖੁੰਨਣ ਤੇ ਗੁਰਪ੍ਰੀਤ ਤਾਮਕੋਟ।
ਆ ਬਈ ਆ ਜਾਂਦੀ, ਆਓ ਬਈ, ਆ ਜਾਂਦੀ ਘੰਟ ਬਗਲ ਵਾਲੀ ਆ ਸਿੱਧੀ ਬਗਲ।
ਡੇਰਾ ਬਾਬਾ ਗੰਗਾ ਰਾਮ ਆ। ਇਹ ਹਰੀ ਬਗਲ ਵਾਲੀ ਆ।
ਇਹ ਇਹ ਨਹੀਂ, ਇਹ ਜਿਹੜੇ ਕਬੂਤਰ ਮੈਂ ਤਿੰਨ ਸ਼ਾਮਲ ਕਰਾਇਆ, ਮੈਂ
ਦੇਖੋ ਜੀ ਮਾਹੌਲ, ਬਸ ਲਾਸਟ ਵਾਲਾ ਕੰਮ ਹੀ ਆ। ਤਿੰਨ ਕਬੂਤਰ ਸ਼ਾਮਲ ਆ, ਬਾਕੀ ਸਾਰੇ ਕੱਟੇ ਗਏ। ਪਿੰਡ ਤਾਮਕੋਟ ਦੇ ਵਿੱਚ ਚੱਲ ਰਹੀ ਜਿਹੜੀ ਕਬੂਤਰਬਾਜੀ ਹੈ।
ਗੁਰਦੁਆਰੇ ਦੇ ਪਰਲੇ ਪਾਸੇ।
ਉਧਰ ਦੇਖੋ ਗੁਰਦੁਆਰੇ ਦੀ ਛੱਤ ਤੇ ਜਿਹੜਾ ਰਸ਼।
ਉਹ ਨਾ ਤੇਰੇ ਬੰਦੇ ਕੋਲੇ ਖੜੇ ਆਉਂਦੇ, ਸਹੁੰ ਲੈਣ ਨੂੰ ਅਸੀਂ ਤਿਆਰ ਆ। ਪੁੱਛ ਨੂੰ ਆਖ ਕਿਹੜਾ ਬੰਦਾ ਤੇਰਾ, ਉਹਨੂੰ ਪੁੱਛ ਕੀ ਆ।
ਗਿਆਨੀ ਰੱਖਿਆ ਪਿਆ।
ਇੱਕ ਤੇ ਖੱਟੀ ਟੀ-ਸ਼ਰਟ ਪਾਈ ਆ, ਨਾਂ ਦੱਸੀ।
ਨੀਵਾਂ ਆਉਂਦਾ ਕਬੂਤਰ ਸ਼ਾਮਲ ਨਹੀਂ ਹੋਣਾ।
5 ਮਿੰਟ ਵਾਲੀ।
ਉਹ ਕੱਟਦੇ ਕੱਟਦੇ ਤੂੰ।
ਗੁਰਪ੍ਰੀਤ ਅੰਕੜ।
ਹਾਂ, ਪਾ ਦੇ ਰਿਕਾਰਡਿੰਗ ਪਾ ਦੇ।
ਹਾਂ, ਕੱਟੀ ਗਈ ਬੋਲਤਾ
ਖੜ ਜੋ।
ਤੂੰ ਯਾਰ। ਉਹ ਗਿੱਲਾਂ ਵਾਲੇ ਕਬੂਤਰਾਂ ਦੋਵਾਂ ਤੇ ਟਾਈਮ ਆ ਬਾਈ, ਮਾਰੀ ਨਿਗਾ ਹੁਣੇ ਉਹ ਵੇਖੀ ਕਿੱਡਾ।
5 ਮਿੰਟ ਆ ਬਾਈ ਹਰੀ ਬਗਲ ਤੇ ਪੂੰਝੇ ਵਾਲੇ ਨੂੰ।
ਲਾ ਇੰਨਾ ਟਾਈਮ ਨਹੀਂ ਲਾਉਣਾ।
ਇੱਥੇ ਨਾ ਕਰ, ਖੜ ਜਾ, ਉਸਤਾਦ ਦੀ ਵੀ ਭੜਕਾ ਦੀ।
ਜੇ ਹੈਗਾ ਉੱਥੇ ਬੰਦਾ ਪੁੱਛ ਲਓ।
ਵੀਰ, ਉਹ ਕਿਹੜਾ ਜੂੜ ਮਾਰੀ ਉਹਨਾਂ ਵਾੜੇ ਫੋਨ ਲਈ ਬਈ ਜਾਨੀ।
ਉਹ ਤਾਂ ਤੁਸੀਂ ਲਿਖਿਆ ਹੋਵੇ ਜਿਹੜੇ ਸਾਡੇ ਕੋਲ
ਉਹ ਗਿਆਨੀ ਉਰਾ ਯਾਰ, ਉਰਾ। ਉਹ ਕਬੂਤਰ ਬੈਠੇ ਨਾ, ਮੁੜ ਕੇ ਕੀ ਫਾਇਦਾ ਯਾਰ? ਬਹਿ ਗਿਆ ਤੇ ਫਿਰ ਕੀ ਫਾਇਦਾ? ਉਹ ਬੈਠੇ ਨਾ ਦਰਖਤਾਂ 'ਚ, ਉਹ ਬੈਠੇ ਨਾ ਦਰਖਤਾਂ 'ਚ ਥੱਲੇ ਡਿੱਗਾ ਵਾਣਾ ਚ ਜਮਾ ਦਾਣਾ ਮੰਡੀ ਕੋਲੇ।
ਪੁੱਛੋ ਕਿਹੜਾ ਕਬੂਤਰ ਬਈ ਜਾਂਦਾ ਉੱਥੇ।
ਹੁਣ ਆਪਣਾ ਮੰਗਾ ਵੀ ਮੈਨੂੰ ਆ ਜਾਂਦਾ
ਨਹੀਂ ਨਿਕਲੇਗਾ, ਡਿੱਗ ਪਿਆ ਯਾਰ।
ਉਹ ਜਾਂਦਾ
ਹਾਂ, ਉਹ ਇੱਧਰ ਆ, ਇੱਧਰ ਆ ਗਿਆ, ਇੱਧਰ ਆ ਗਿਆ।
ਉਹ ਫਿਰ
ਡਿੱਗੀ ਜਾਂਦਾ ਸੀ ਇਹਨੇ।
ਓ ਯਾਰ, ਇਹ ਪੁੱਛ ਵੀ ਲਓ ਜੇ ਕਹੀਏ ਰੰਗ ਕੀ ਆਂਦਾ ਕਿਹੜਾ।
ਡਿੱਗੀ ਜਾਂਦਾ।
ਉਹ ਬੈਠੇ ਦੇ ਕੋਲੇ।
ਰੰਗ ਕਲੀਅਰ ਕਰਕੇ ਦੱਸੀ।
ਨਹੀਂ ਕਰ।
ਨਹੀਂ ਕਰ, ਮਾੜਾ ਜਲਦੀ ਆ, ਬਸ ਦੋ ਕਬੂਤਰ ਰਹਿ ਗਏ ਆ।
ਹੁਣ ਕਹ ਜਦੋਂ ਬੈਠੇ ਹੋ ਐਵੇਂ ਨਹੀਂ ਕਿਸੇ ਦੇ ਨੇੜੇ ਨਾ ਕਰੋ ਹੁਣ।
ਕਬੂਤਰ ਬੈਠਾ ਉਹਦਾ ਦੱਸੀ ਨਾਲੇ।
ਨੰਬਰ ਕੱਟਿਆ ਤੇਰੀ ਉਦੋਂ ਬਾਹਰ ਵਾਲੀ ਨਾ, ਤੇਰੀ ਘੰਟੇ ਬਗਲ ਵਾਲੀ ਬਾਹਰ ਆਈ ਨਾ, ਉਹਨਾਂ ਦਾ ਤੀਜਾ ਨੰਬਰ ਉਹਦਾ ਕੱਟਿਆ ਗਿਆ ਸੀਰ ਨੂੰ। ਸੀਰ।
ਬਣਾ ਲਿਓ ਯਾਰ ਕੱਢ ਕੇ। ਆ ਵੀਰ ਮੇਰੇ ਦੋ ਕਬੂਤਰ ਸ਼ਾਮਲ ਹੋਏ ਸਾਡੇ ਕੋਲ, ਡੇਰਾ ਬਾਬਾ ਗੰਗਾਰਾਮ
ਬਈ ਉਹ ਗਿਆਨੀ ਆ ਪਿੰਡ ਵਾਲਾ, ਉਹਨਾਂ ਨੂੰ ਕਹਿ ਪੁੱਛਣਗੇ।
ਉਹ ਯਾਰ ਆਪਾਂ ਨੂੰ ਕਿਸੇ ਨੂੰ ਜੀ ਦੋ ਹੋ ਗਏ, ਉਹ ਚੜੀ ਹੁੰਦਾ ਟਾਈਮ ਵਾਲੇ ਕਬੂਤਰ ਨਹੀਂ ਆਉਂਦੇ ਹੈਗੇ।
ਦੋ ਹੋ ਗਏ।
ਉਹ ਬਹਿ ਗਈ।
ਕਬੂਤਰ ਨੂੰ ਮਰਦੇ ਵਾਣਾ ਜੀ ਡਿੱਗਣਗੇ। ਇਹ ਦੋਨਾਂ ਚੋਂ ਕੋਈ ਵੀ ਬਣ ਸਕਦਾ, ਇਹ ਕਿਹੜਾ ਬਹਿ ਕੇ ਦੋਨੇ ਕੋਈ ਵੀ ਬਣ ਸਕਦਾ, ਕਿਸੇ ਦਾ ਹੋਰ ਵੀ ਬਣ ਸਕਦਾ।
ਆ ਗਏ ਦੋਵੇਂ ਕਬੂਤਰ ਹੋਰ ਗੁਰਦੁਆਰੇ।
ਇਹ ਵੇਖੀ ਕਿਹੜੇ ਕਬੂਤਰ ਆ।
ਜਿਹੜਾ ਕਬੂਤਰ ਹੇਠਲਾ ਇਹਨਾਂ ਚੋਂ, ਇਹ ਕਬੂਤਰ ਤੇ ਜੂੜ ਮਾਰਦਾ ਸੀ ਥੱਲੇ।
ਨਿਗਾਹ ਮਾਰ ਕਿਹੜੇ ਕਬੂਤਰ।
ਤੁਹਾਡਾ ਹੀ ਚੱਲ ਰਹੀਆਂ।
ਆ ਵੀ ਮੇਰਾ ਆ ਗਿਆ, ਆ ਗਿਆ ਚੱਲ ਕਿੱਥੇ ਨਾਲ।
ਤੇ ਦੂਜੇ ਇਹਨਾਂ ਦੀ।
ਬਣਾ ਲਿਆ।
ਬੱਗੇ ਓਏ।
ਆਪਾਂ ਉਹ ਬੰਦੇ ਮੈਂ ਕਿਹਾ ਬਈ ਕਬੂਤਰ ਮੈਂ ਕਰੀ ਜੋ ਮੈਂ ਕਿਹਾ ਜਾ ਕੇ ਵੇਖ ਲਓ ਜੇ ਬਹਿ ਗਿਆ। ਯਾਰ ਆਪਾਂ ਜਮਾ ਦੇ ਹੋਰ ਹੋਵੇ।
ਗੁਰਪ੍ਰੀਤ
ਹਰੀਆਂ ਹੀ ਬਗਲਾਂ ਵਾਲੀ ਦੇ ਹਰੀਆਂ ਬਗਲਾਂ
4 8 ਹੋ ਗਏ, 4 10 ਤੇ ਟਾਈਮ, 4 10 ਤੇ ਟਾਈਮ ਇੱਥੇ।
ਝਾਲਰ ਵਾਲੀ ਸ਼ਾਮਲ ਹੋ ਗਈ।
ਗੁਲਾਬੀ ਪੂੰਝਾ ਨਹੀਂ ਉਹਦੀ ਬੈਠ ਆਉਂਦੀ ਆ।
ਪੂੰਝਾ ਜਿਹਾ ਲੱਗਦਾ ਉਹ।
ਪਰਾਂ ਟੱਪ ਗਿਆ। ਆਪਣੇ ਨਿਗਾਹ ਰੱਖੀ ਗੋਪੀ।
ਦੋਲੇ।
ਵੇਖ ਕੇ ਗੁਰਪ੍ਰੀਤ ਤਾਮਕੋਟ ਦੀ ਸ਼ਾਮਲ ਕਰਦੇ ਯਾਰ।
ਐ ਬਈ ਕਲੀਅਰ ਹੋ ਕੇ ਕਰਾਂਗੇ।
ਨਹੀਂ ਨਹੀਂ ਨਹੀਂ, ਆਈ ਨਹੀਂ।
ਕਿਹੜਾ ਕਿਹੜਾ
ਕਾਪੀ ਵਾਲੇ ਕਰਾਏ, ਤੁਹਾਨੂੰ ਕੀ ਲੋੜ ਲੜਨ ਦੀ?
ਇਹ ਕੱਟਿਆ ਹੋਇਆ ਕਬੂਤਰ ਹੈ ਜਿਹੜਾ ਤਾਰ ਤੇ ਬੈਠਾ।
ਇਹ ਨਹੀਂ ਬਈ ਪਰੇ।
ਪੂਰੀ ਗੁਲਾਬੀ ਤੇ ਟੂਸੇ ਕਾ।
ਕੰਮ ਮੱਗ ਗਿਆ।
ਕੋਈ ਨਹੀਂ, ਕੋਈ ਨਹੀਂ।
ਆਪਣਾ ਸ਼ਾਮ ਚ ਸੀਗਾ, ਹੁਣ ਸ਼ਾਮ।
ਆ ਗਈ ਬਈ, ਆ ਗਈ, ਆ ਗਈ, ਆ ਗਈ, ਆ ਗਈ।
ਲੈ ਦਿਖਾ ਬਈ, ਉਧਰੋਂ ਬਾਈਆਂ ਦਾ ਕੰਮ ਵੀ ਮੱਗ ਗਿਆ। ਆਪਣੀ ਪਹਿਲੇ ਨੰਬਰ ਤੇ ਸੀ ਬਾਈ ਕਿ ਹੁਣ ਸ਼ਾਮਲ ਚ ਹੋ ਗਈ?
ਸ਼ਾਮਲ ਆ ਜਾਂਦੀ ਪਹਿਲਾ ਨੰਬਰ।
ਠੀਕ ਹੈ ਬਾਈ।
ਦੋ ਕਬੂਤਰ ਫਿਰਦੇ ਆ।
ਦੋ ਫਿਰਦੇ ਆ, ਕਿਹੜੇ ਕਿਹੜੇ?
ਦੂਜੇ ਦੇ।
ਕਿਹੜੇ?
ਇੱਕ ਡੇਰਾ ਬਾਬਾ ਤੇ ਇੱਕ ਗਿੱਲ ਸ਼ੇਰ ਸਿੰਘ ਵਾਲਾ।
ਗੰਗਾ ਰਾਮ ਦਾ, ਹਾਂ। ਗਿੱਲ ਸ਼ੇਰ ਸਿੰਘ ਵਾਲੇ ਦੋ ਕਬੂਤਰ ਹੈਗੇ।
ਵਾਲਿਆਂ ਦਾ ਤੇ ਬਾਜੀ ਨੇ ਤਿੰਨਾਂ ਦੀ ਸਾਂਝੀ ਆ। ਨਾਮਾਂ ਤੇ ਉੱਡੀ ਜਾਂਦੇ ਦੋਨੇ ਕਬੂਤਰ ਇਹ।
ਠੀਕ ਹੈ ਜੀ। ਲਓ ਜੀ, ਇੱਧਰ ਬਾਈਆਂ ਦਾ ਕੰਮ ਪਿਆ ਮਗਿਆ।
ਉਹ ਨਿਗਾਹ ਰੱਖੀ ਹੁਣ।
ਦੋਨੇ ਹੀ ਫਿਰਦੇ ਆ, ਦੋਵੇਂ ਹੇਠਾਂ ਉੱਤੇ ਹੋ ਗਏ, ਦੋਵੇਂ ਹੇਠਾਂ ਉੱਤੇ ਹੀ ਆ।
ਦੋਵੇਂ ਹੀ ਮਾਰੀ ਜਾਂਦੀਆਂ ਬਾਈ।
ਹੈਗੇ ਬੰਦੇ, ਹੈਗੇ ਬੰਦੇ।
ਉਹ ਦੋਵੇਂ ਇਕੱਠੇ ਉਹੀ ਆ, ਦੋਵੇਂ
ਬਣ ਗਿਆ ਬਾਈ। ਠੀਕ ਹੈ ਜੀ। ਆਪਣਾ ਹੈਗਾ ਬਾਈ ਗਿੱਲ ਸ਼ੇਰ ਸਿੰਘ ਵਾਲਾ। ਠੀਕ ਹੈ ਜੀ। ਪਿੰਡ ਤਾਮਕੋਟ ਜਿਹੜੀ ਬਾਈ ਬਾਜੀ ਸੀਗੀ, ਉਹਦੇ ਵਿੱਚੋਂ ਬਾਈ ਦਾ ਪਹਿਲਾ ਨੰਬਰ ਆ ਗਿੱਲ ਸ਼ੇਰ ਸਿੰਘ ਵਾਲਾ।
75 ਕਬੂਤਰ ਉੱਡੇ।
75 ਕਬੂਤਰ ਉੱਡੇ ਸੀਗੇ, ਉਹਨਾਂ ਦੇ ਵਿੱਚੋਂ ਪਹਿਲਾ ਨੰਬਰ ਬਾਈ ਗਿੱਲ ਸ਼ੇਰ ਸਿੰਘ ਵਾਲੇ ਦਾ।
ਦੂਜਾ ਨੰਬਰ।
ਦੂਜਾ ਨੰਬਰ ਬੋਲ ਦਿਓ।
ਬਾਬਾ ਗੰਗਾ ਰਾਮ।
ਦੂਸਰਾ ਨੰਬਰ ਹੈਗਾ ਬਾਈ ਡੇਰਾ ਬਾਬਾ ਗੰਗਾ ਰਾਮ
ਤੇ ਨੇਤਾ ਭਾਗਸਰ।
ਹਾਂਜੀ, ਤੇ ਕਬੂਤਰ ਜਿਹੜਾ ਸੀਗਾ ਇਹ ਨੇਤਾ ਭਾਗਸਰ ਜੀ ਦਾ ਸੀਗਾ। ਤੀਸਰਾ ਨੰਬਰ ਕਿਹਦਾ ਬਾਈ? ਤੀਜਾ।
ਇਹ ਗੁਰਵਿੰਦਰ, ਤੀਜਾ ਨੰਬਰ ਗੁਰਵਿੰਦਰ ਖੁੰਨਾ। ਕਾਲਾ ਢਾਬਾ ਨੇ ਕਬੂਤਰ ਛੱਡੇ ਗੁਰਵਿੰਦਰ। ਕਾਲਾ ਢਾਬਾ ਦੇ ਛੱਡਿਆ ਸੀ ਗੁਰਵਿੰਦਰ ਖੁੰਨਾ।
ਠੀਕ ਹੈ, ਬੋਲ ਦੇ ਬਸ, ਤੂੰ ਹੀ ਬੋਲ ਦੇ।
ਤੀਜਾ ਨੰਬਰ ਬਾਈ ਕਾਲਾ ਢਾਬਾ ਨੇ ਛੱਡਿਆ ਗੁਰਵਿੰਦਰ ਖੁੰਨਾ।
ਠੀਕ ਹੈ ਜੀ।
ਕਬੂਤਰਾਂ ਦੀ ਬਾਜੀ ਹੋਈ ਸੀ।
ਠੀਕ ਹੈ ਜੀ।
ਫਰਿੱਜ ਤੇ ਕੂਲਰ ਆ ਬਾਈ।
ਉਹ ਸਾਨੂੰ ਦੇ ਦੇ ਦੋਵਾਂ ਨੂੰ।
ਉਹ ਹਰੇ ਕਬੂਤਰ ਵਾਲਿਆਂ ਨੂੰ ਦੇਤਾ।
ਠੀਕ ਹੈ ਜੀ। ਲੈ ਆਹ ਵਿਖਾ ਦੇ ਬਾਈ ਹੁਣ ਇੱਥੇ ਸਾਰੇ।
ਜਿੰਦਰ ਜੰਡ ਵਾਲਿਆਂ ਨੂੰ ਦੇਤਾ।
ਲਓ ਜੀ, ਇਹ ਸੀ ਬਾਈ ਗੁਰਵਿੰਦਰ ਫੁੱਲਣ ਕਲਾਂ ਦੇ ਨਾਂ ਤੇ ਛੱਡਿਆ ਸੀ ਕਬੂਤਰ ਕਾਲਾ ਢਾਬਾ ਵਾਲੇ ਨੇ, ਇਹਦਾ ਪ੍ਰਾਈਜ਼ ਆਇਆ ਸੀਗਾ। ਲਾ ਦੇ ਇਹਨੂੰ ਕੱਢ, ਪਤਾ ਲੱਗੇ ਚੀਜ਼ ਦਾ। ਘੇਰਾ ਖੁੱਲਾ ਕਰਾ ਦੇ ਬਸ, ਕੋਈ ਵਿੱਚ ਨੇੜੇ ਨਾ ਆਵੇ ਬਾਹਲਾ। ਸਾਰੇ ਪਿੱਛੇ ਪਿੱਛੇ। ਜਗਮੀਤ, ਘੇਰਾ ਖੁੱਲਾ ਕਰਾ ਲਾ ਮਾੜਾ ਜਿਹਾ ਵਾ। ਹਾਂ, ਇੱਕ ਬਾਈ ਕਿਹੜੇ ਬਾਈ ਦਾ ਹੈਗਾ ਨੰਬਰ?
ਬਾਬਾ ਗੰਗਾ ਰਾਮ, ਡੇਰਾ ਬਾਬਾ ਗੰਗਾ ਰਾਮ ਬਾਈ।
ਠੀਕ ਆ, ਡੇਰਾ ਬਾਬਾ ਗੰਗਾ ਰਾਮ ਦਾ ਜਿਹੜਾ ਕਬੂਤਰ ਛੱਡਿਆ ਸੀ ਬਾਈ, ਤੇ ਉਹਦਾ ਜਿਹੜਾ ਨੰਬਰ ਆਇਆ। ਤੇ ਇੱਕ ਨੇਤਾ ਭਾਗਸਰ, ਹਾਂ, ਕਬੂਤਰ ਨੇਤਾ ਭਾਗਸਰ ਦਾ ਸੀਗਾ ਜੀ। ਤੇ ਬਹੁਤ ਬਹੁਤ ਵਧਾਈਆਂ ਬਾਈ ਸਾਰਿਆਂ ਨੂੰ ਤੁਹਾਨੂੰ। ਠੀਕ ਹੈ ਜੀ। ਪੱਟੀ ਦਾ ਕਿਉਂ ਨਹੀਂ ਇਹ ਦੱਸ ਲੈ। ਲਓ ਜੀ, ਦੇਖੋ ਸ਼ਾਨਦਾਰ ਫਰਿੱਜ, ਪਹਿਲਾ ਪ੍ਰਾਈਜ਼। ਇਹ ਹੈਗਾ ਬਾਈ ਜੀ ਪਹਿਲਾ ਪ੍ਰਾਈਜ਼ ਗਿੱਲ ਸ਼ੇਰ ਸਿੰਘ ਵਾਲਾ। ਠੀਕ ਹੈ, ਤਾਮਕੋਟ ਜਿਹੜੀ ਕਬੂਤਰਬਾਜੀ ਹੋਈ ਸੀ ਬਾਈ, ਉਹਦੇ ਚ ਪਹਿਲਾ ਪ੍ਰਾਈਜ਼ ਬਾਈ ਗਿੱਲ ਸ਼ੇਰ ਸਿੰਘ ਵਾਲੇ ਦਾ, ਤੇ ਇਹ ਹੋਈ ਸੀ ਡੇਰਾ ਬਾਬਾ ਗੰਗਾ ਰਾਮ ਦੇ ਵਿੱਚ। ਤੇ ਬਹੁਤ ਬਹੁਤ ਵਧਾਈਆਂ ਬਾਈ ਜੀ ਤੁਹਾਨੂੰ। ਇਹ ਸੀਗਾ ਰੌਣਕ ਮੇਲਾ ਪਿੰਡ ਤਾਮਕੋਟ ਕਬੂਤਰਬਾਜੀ ਦਾ, ਡੇਰਾ ਬਾਬਾ ਗੰਗਾ ਰਾਮਦਾਸ ਦੇ ਵਿੱਚ ਹੋਈ ਸੀ। ਤੇ ਪਹਿਲਾ ਪ੍ਰਾਈਜ਼ ਹੈਗਾ ਬਾਈ ਗਿੱਲ ਸ਼ੇਰ ਸਿੰਘ ਵਾਲਾ। ਬਾਈ ਕਿਵੇਂ ਲੱਗਦਾ ਮਾੜਾ ਜਿਹਾ, ਕਿਵੇਂ ਫੀਲ ਹੁੰਦਾ, ਕਿਵੇਂ ਫੀਲ ਹੁੰਦਾ ਫਿਰ ਜਿੱਤ ਕੇ? ਕਿੰਨਾ ਟਾਈਮ ਹੋ ਗਿਆ ਬਾਈ ਮਿਹਨਤ ਕਰਦੇ ਨੂੰ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਮਿਹਨਤ ਕਰਦੇ ਨੂੰ ਕਬੂਤਰਾਂ ਦੇ?
15-20 ਸਾਲ ਜੀ।
ਕਿੰਨੀਆਂ ਬਾਜ਼ੀਆਂ ਜਿੱਤੀਆਂ ਬਾਈ?
ਵਧੀਆ ਜਿੱਤ ਲਈ ਜੀ।
ਬਾਜ਼ੀਆਂ ਵਧੀਆ ਜਿੱਤੇ। ਚਲੋ ਠੀਕ ਆ ਬਾਈ ਜੀ, ਫਿਰ ਵੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਹਿਲੇ ਪ੍ਰਾਈਜ਼ ਦੀਆਂ।
ਆ ਬਾਬੇ ਦੇ ਵੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਤੇ ਇਹ ਸਾਡੇ ਬਾਬਾ ਜੀ ਆ ਸੇਵਾਦਾਰ, ਡੇਰਾ ਬਾਬਾ ਗੰਗਾ ਰਾਮ ਜਿਹੜਾ ਹੈਗਾ ਜੀ ਤਾਮਕੋਟ ਪਿੰਡ, ਉਹਨਾਂ ਦੇ ਸੇਵਾਦਾਰ ਆ ਜੀ। ਠੀਕ ਹੈ ਬਾਈ ਜੀ, ਬਹੁਤ ਬਹੁਤ ਮੁਬਾਰਕਾਂ।